ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਪਾਰਟ 1 ਦੇ ਵਿੱਚ ਰੋਹਿਤ ਵੀਰ ਜੀ ਨੇ ਤੁਹਾਨੂੰ ਪਰਿੰਦਿਆਂ ਦਾ ਸ਼ੌਂਕ ਕਰਾਇਆ ਵਾ ਜੀ, ਜੋ ਮੋਟਰਸਾਈਕਲਾਂ ਤੇ ਵਿਨਰ ਸੀ, ਠੀਕ ਹੈ ਜੀ। ਸੈਕਿੰਡ ਪ੍ਰਾਈਜ਼ ਆਇਆ ਵਾ ਵੀਰ ਦਾ, ਤੇ ਜਿੰਨਾ ਜਿੰਨਾ ਟਾਈਮ ਉੱਡੇ ਨੇ ਸਾਰਾ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਜੀ। ਤੇ ਆਓ ਹੁਣ ਰੋਹਿਤ ਵੀਰ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ ਕਬੂਤਰਬਾਜ਼ੀ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਤੇ ਇੱਥੋਂ ਤੱਕ ਲੈ ਕੇ ਆਏ ਆ, ਠੀਕ ਹੈ ਜੀ। ਤੇ ਨਾਲੇ ਜੋੜਿਆਂ ਵਾਲੇ ਪਰਿੰਦੇ ਜੋ ਕਿ ਵੀਰ ਜੀ ਹੁਣਾਂ ਕੋਲ ਹੈਗੇ ਨੇ, ਉਹਨਾਂ ਦਾ ਕਰਾਉਂਦੇ ਆ ਸ਼ੌਂਕ। ਹਾਂਜੀ, ਸਤਿ ਸ਼੍ਰੀ ਅਕਾਲ ਰੋਹਿਤ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਰੋਹਿਤ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ।
ਰੋਹਿਤ ਵੀਰ ਜੀ, ਕਿੱਥੋਂ ਸ਼ੌਂਕ ਪਿਆ ਆਪਾਂ ਨੂੰ ਜੀ?
ਸ਼ੌਂਕ ਤੇ ਵੱਡੇ ਭਰਾ ਤੋਂ ਹੀ ਪਿਆ ਜੀ।
ਠੀਕ ਹੈ ਜੀ।
ਇਹ ਇਹਨਾਂ ਲਿਆਂਦੇ ਸੀ ਰਾਮ ਬਾਗੋਂ ਪਾਪਾ ਨਾਲ ਜਿੱਦ ਕਰਕੇ ਦੋ ਕਬੂਤਰ।
ਓਕੇ।
ਤੇ ਉਹਨਾਂ ਤੋਂ ਬਾਅਦ ਇਹਨਾਂ ਨੂੰ ਲਿਆ। ਪਹਿਲਾਂ ਮੈਨੂੰ ਨਹੀਂ ਸ਼ੌਂਕ ਬਾਈ, ਇਹਨਾਂ ਛੱਡੇ ਮੈਨੂੰ ਸ਼ੌਂਕ ਪੈ ਗਿਆ।
ਅੱਛਾ, ਹੁਣ ਵੀਰ ਜੀ ਹੋਣਾਂ ਛੱਡਤੇ ਆ ਤੇ ਹੁਣ ਤੁਹਾਨੂੰ ਸ਼ੌਂਕ ਹੈ।
ਇਹਨਾਂ ਨੂੰ ਨਹੀਂ ਸ਼ੌਂਕ, ਇਹਨਾਂ ਸਿਰਫ ਸਾਥ ਹੀ ਦੇਣਾ ਪੈਸੇ ਧੇਲੇ ਦਾ ਨਾਲ, ਬਾਕੀ ਜੋੜ ਦਾ ਇਹਨਾਂ ਹੀ ਆ। ਕਿਉਂਕਿ ਬਾਜ਼ੀਆਂ ਦਾ ਸ਼ੌਂਕ ਮੈਨੂੰ ਨਹੀਂ ਹੈਗਾ 1 ਟੂ 1।
ਓਕੇ।
ਜੋੜ ਦਾ ਇਹਨਾਂ ਨੂੰ ਹੀ ਆ, ਮੈਨੂੰ ਛੱਡਾ ਉਡਾਣ ਦਾ ਹੀ।
ਠੀਕ ਹੈ ਜੀ।
ਬਸ। ਹਾਂਜੀ, ਤੇ ਬਾਕੀ ਇਹਨਾਂ ਦੀ ਸਪੋਰਟ ਹੁੰਦੀ ਮਗਰੋਂ ਫੁੱਲ।
ਵੱਡੇ ਭਰਾ ਦੀ ਵੈਸੇ ਬੜੀ ਸਪੋਰਟ ਹੁੰਦੀ ਹੈ ਜੀ।
ਹਾਂਜੀ, ਇਹਨਾਂ ਦੇ ਸਿਰ ਤੇ ਹੀ ਹੈ। ਤੇ ਬਾਕੀ ਉਸਤਾਦ ਜੀ ਹੁਣਾਂ ਦੀ ਵੀ ਬੜੀ ਸਪੋਰਟ ਆਪਾਂ ਨੂੰ।
ਬਿਲਕੁਲ, ਬਿਲਕੁਲ ਜੀ।
ਫੁੱਲ ਆ, ਜੋ ਵੀ ਚੀਜ਼ ਚਾਹੀਦੀ ਆ ਉਸਤਾਦ ਜੀ ਹੁਣਾਂ ਨੂੰ ਕਰੀਦਾ ਫੋਨ, ਉਸ ਵੇਲੇ ਹਾਜ਼ਰ ਹੋ ਜਾਂਦੇ।
ਓਕੇ।
ਕੋਈ ਵੀ ਚਾਹੀਦਾ ਹੋਵੇ, ਦਵਾਈ ਦਾਰੂ ਕੁਝ ਵੀ ਹੋਵੇ, ਲਾ ਲਓ ਕਬੂਤਰਾਂ ਦੇ ਰਿਲੇਟਡ ਕੁਝ ਵੀ ਹੋਵੇ।
ਹਾਂਜੀ।
ਹਾਂਜੀ, ਫੋਨ ਹੀ ਲਾਣਾ ਬਸ, ਪਹੁੰਚ ਜਾਣੀ ਆਪਣੇ।
ਓਕੇ। ਤੇ ਵੀਰ ਜੀ, ਤੁਹਾਨੂੰ ਕਿੱਥੋਂ ਸ਼ੌਂਕ ਪਿਆ ਜੀ, ਜਦੋਂ ਤੁਸੀਂ ਦੋ ਕਬੂਤਰ ਲੈ ਕੇ ਆਏ ਰਾਮ ਬਾਗੋਂ?
ਮੈਨੂੰ ਸ਼ੌਂਕ ਇਦਾਂ ਹੀ ਵੀਰ ਜੀ, ਉਹ ਲਾਗੇ ਇੱਥੇ ਵੀ ਰੱਖੇ ਰਿਸ਼ਤੇਦਾਰਾਂ।
ਓਕੇ।
ਉਹ ਮੁੰਡੇ ਨੇ ਰੱਖੇ ਸਾਹਮਣੇ।
ਹਾਂ, ਠੀਕ ਹੈ ਜੀ।
ਵੀਰ ਕੀਪੇ ਨੇ।
ਓਕੇ।
ਮੈਂ ਉਦੋਂ ਛੋਟਾ ਜਿਹਾ ਹੁੰਨਾ, ਮੈਂ ਉਰੇ ਵੇਂਹਦਾ ਹੁੰਨਾ, ਮੈਨੂੰ ਸੋਹਣੇ ਲੱਗਦੇ ਸੀ।
ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਗਾਣਾ ਚੱਲਿਆ ਸੀ, ਰੱਖ ਲਏ ਕਬੂਤਰ ਹਾਣ ਦੀਏ, ਓਕੇ। ਖੰਭਾਂ ਤੇ ਤੇਰਾ ਨਾਂ ਲਿਖਿਆ। ਉਸ ਤੋਂ ਬਾਅਦ ਫਿਰ ਮੈਨੂੰ ਸ਼ੌਂਕ ਪਿਆ। ਓਕੇ। ਮੈਂ ਦੋ ਕਬੂਤਰ ਲਿਆ ਕੇ ਰੱਖੇ ਵਿਹੜੇ।
ਜੋੜਾ ਲਿਆਂਦਾ ਕਿ?
ਜੋੜਾ ਲਿਆਂਦਾ ਸੀ।
ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਜਿਉਂ ਸ਼ੌਂਕ ਦਾ ਸ਼ੌਂਕ ਪਿਆ, ਗਾਂਹ ਇਹਨਾਂ ਨੂੰ ਪੈ ਗਿਆ, ਉਸ ਤੋਂ ਬਾਅਦ ਫਿਰ ਗਾਂਹ ਦੀ ਗਾਂਹ ਸ਼ੌਂਕ ਹੀ ਪੈਂਦਾ ਗਿਆ।
ਠੀਕ ਹੈ। ਉਹਦੇ ਬੱਚੇ ਬੁੱਚੇ ਫਿਰ ਕਢਾਉਂਦੇ ਰਹੇ? ਬੱਚੇ ਬੁੱਚੇ ਨਿਕਲੇ ਉਹਦੇ ਕਿ ਨਹੀਂ?
ਉਸ ਤੋਂ ਬਾਅਦ ਦੇ ਵਿੱਚ ਉਹ ਤੇ ਜੋੜਾ ਨਹੀਂ ਰਿਹਾ ਸੀ, ਉਸ ਤੋਂ ਬਾਅਦ ਮੈਂ ਫੇਰ ਲਿਆਇਆ।
ਓਕੇ।
ਹਾਂਜੀ, ਕਿਉਂ ਵੀ ਉਦੋਂ ਨੌਲੇਜ ਨਹੀਂ ਸੀ।
ਬਿਲਕੁਲ।
ਜਿਉਂ ਜਿਉਂ ਹੌਲੀ ਹੌਲੀ ਤੁਹਾਨੂੰ ਪਤਾ ਬੰਦਾ ਸਿਆਣਾ ਹੁੰਦਾ, ਫਿਰ ਨੌਲੇਜ ਉਸ ਤੋਂ ਬਾਅਦ ਫਿਰ ਇਦਾਂ ਹੀ ਕੰਮ ਵੱਧਦਾ ਗਿਆ।
ਬਿਲਕੁਲ, ਬਿਲਕੁਲ ਸਹੀ ਗਲ। ਹਾਂ, ਠੀਕ ਹੈ ਜੀ।
ਫਿਰ ਉਸਤਾਦ ਹੁਣਾਂ ਨੂੰ ਮਿਲੇ, ਖੁੰਡੇ ਉਸਤਾਦ ਜੀ।
ਹਾਂ, ਠੀਕ ਹੈ ਜੀ।
ਇਹਨਾਂ ਫਿਰ ਗਾਂਹ ਦੀ ਗਾਂਹ ਭੇਜ ਦਿੱਤਾ, ਫਿਰ ਗਾਂਹ ਦੀ ਹਾਂਜੀ।
ਠੀਕ ਹੈ। ਤੇ ਜਦੋਂ ਤੁਸੀਂ ਉਸਤਾਦੀ ਸ਼ਾਗਿਰਦੀ ਦੇ ਸਫ਼ਰ 'ਚ ਆਏ, ਕੌਣ ਲੈ ਕੇ ਗਿਆ ਖੁੰਡੇ ਉਸਤਾਦ ਜੀ ਹੁਣਾਂ ਕੋਲ ਤੁਹਾਨੂੰ, ਕਿ ਖੁਦ ਆਪ ਹੀ ਗਏ ਤੁਸੀਂ?
ਖੁੰਡੇ ਉਸਤਾਦ ਜੀ ਦੇ ਸ਼ਾਗਿਰਦ ਸੀ।
ਹਾਂ, ਠੀਕ ਹੈ ਜੀ।
ਵੀ ਉਹ ਸਾਹਮਣੇ ਵੀਰ ਹੈਗਾ ਵੱਡਾ।
ਹਾਂ, ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਸਾਨੂੰ ਕੀਤਾ ਜੀ।
ਓਕੇ।
ਜਦੋਂ ਸਾਨੂੰ ਪਤਾ ਨਹੀਂ ਹੁੰਦਾ, ਸਾਡੇ ਕਬੂਤਰ ਉੱਡਦੇ ਹੁੰਦੇ ਸੀ।
ਹਾਂ, ਠੀਕ ਹੈ।
ਨਵੇਂ ਨਵੇਂ ਰੱਖੇ।
ਪਹਿਲੇ ਤੇ ਬਿਲਕੁਲ, ਬਿਲਕੁਲ ਵੀ ਪਹਿਲਾਂ ਜਿੱਦਾਂ ਕਿ ਉਸਤਾਦੀ ਸ਼ਾਗਿਰਦੀ ਤੋਂ ਬਗੈਰ ਹੀ ਬਾਜ਼ੀਆਂ ਬੂਜ਼ੀਆਂ ਉੱਡਦੀਆਂ ਸੀ।
ਨਹੀਂ ਨਹੀਂ, ਬਾਜ਼ੀ ਕੋਈ ਨਹੀਂ ਜੇ ਉਡਾਈ, ਕਬੂਤਰ ਉੱਡਦੇ ਹੁੰਦੇ ਸੀ ਉਦੋਂ 2-2, 2:30-2:30, 3-3 ਵਜੇ ਤੱਕ ਉੱਡਣੇ, ਸਾਨੂੰ ਕੁਝ ਨਹੀਂ ਪਾਉਣਾ ਹੋਣਾ, ਦਾਣਾ ਪਾਉਣਾ ਬੰਦ ਕਰ ਦੇਣੇ, ਅਗਲੇ ਦਿਨ ਫੇਰ ਉਡਾ ਦੇਣੇ, ਫੇਰ ਓਨੇ ਵਜੇ ਬਹਿਣੇ।
ਓਕੇ।
ਤੇ ਲਾ ਲਓ ਹੁਣ ਸੰਭਾਲ ਆ ਗਈ, ਹੁਣ ਪਤਾ ਆ ਤੇ ਹੁਣ ਉਹ ਸੀਨ ਨਹੀਂ ਹੈਗਾ। ਪਹਿਲਾਂ ਵੀ ਵੇਖ ਲਓ ਕਬੂਤਰ ਉੱਡਦੇ ਹੁੰਦੇ ਸੀ।
ਉੱਡਦੇ ਸੀ, ਬਿਲਕੁਲ।
ਦਾਣਾ ਪਾ ਕੇ ਕੋਈ ਸੰਭਾਲ ਨਹੀਂ, ਕੋਈ ਪਤਾ ਨਹੀਂ ਪਾਣੀ ਪਾਉਣਾ ਜਾਂ ਕੁਝ ਨਹੀਂ ਆ, ਆਣੇ ਆ, ਤਾਰਨੇ ਬੰਦ ਕਰ ਦੇਣੇ ਬਸ।
ਓਕੇ।
ਤੇ ਅਗਲੇ ਦਿਨ ਵੀ ਕਬੂਤਰ ਓਨੇ ਵਜੇ ਬਹਿਣੇ।
ਤੇ ਚਲੋ ਫਿਰ ਵੀਰ ਨੇ ਹੋਣਾਂ ਕਿਹਾ, ਲਾਗੇ ਸਾਡੇ ਹੈਗੇ ਆ, ਉਹਨਾਂ ਵਾਹਵਾ ਚਿਰ ਦੇ ਰੱਖੇ, ਉਹਨਾਂ ਕੁੰਡੇ ਭਾਈ ਦੇ ਸ਼ਾਗਿਰਦ ਸੀ, ਉਹਨਾਂ ਕਿਹਾ ਵੀ ਚੇਲੇ ਪਾਓ, ਬਾਜ਼ੀਆਂ ਬੂਜ਼ੀਆਂ ਉਡਾਇਆ।
ਹਾਂ, ਠੀਕ ਹੈ ਜੀ।
ਉਦੋਂ ਸ਼ਾਗਿਰਦ ਪਏ, ਸ਼ਾਗਿਰਦ ਪੈਣ ਤੋਂ ਬਾਅਦ ਬਿਮਾਰੀ ਪੈ ਗਈ, ਸਾਰੇ ਸਾਰੇ ਕਬੂਤਰ ਮਰ ਗਏ। ਓਕੇ। ਟੋਟਲ ਹੀ ਇੱਕ ਦੋ ਹੀ ਬਚੇ ਹੋਣੇ। ਫੇਰ ਅਸੀਂ ਸਟਾਰਟਿੰਗ ਤੋਂ ਕੀਤਾ, ਫੇਰ ਮੇਰੇ ਖਿਆਲ ਨਾਲ 13 ਚ ਕਿ 14 ਚ ਸ਼ਾਗਿਰਦ ਹੋਏ ਆਂ।
ਠੀਕ ਹੈ।
15 ਤੋਂ ਬਾਜ਼ੀਆਂ ਸਟਾਰਟ ਕੀਤੀਆਂ।
ਫਿਰ 15 ਤੋਂ ਸ਼ੀਲਡਾਂ ਤੇ ਬਾਜ਼ੀਆਂ ਖੇਡਣੀਆਂ ਸ਼ੁਰੂ
ਪਹਿਲੀ ਬਾਜ਼ੀ ਉਡਾਈ, ਪਹਿਲੀ ਵਿਨ ਕੀਤੀ।
ਤੇ ਕਿੰਨਾ ਚਿਰ ਹੋ ਗਿਆ ਖਲੀਫਾ ਕੀਤਾ ਉਸਤਾਦ ਜੀ ਹੋਣਾਂ ਨੇ ਤੁਹਾਨੂੰ?
ਖਲੀਫਾ ਨੂੰ ਤਾਂ ਪਿਛਲੇ ਸਾਲ ਹੀ ਹੋਏ ਜੀ।
ਅੱਛਾ, ਖਲੀਫਾ ਠੀਕ ਹੈ ਜੀ।
2023 ਚ। ਹਾਂਜੀ, ਬਾਕੀ ਸ਼ਾਗਿਰਦ ਹੀ ਆ।
ਦੇਖ ਲਓ ਜੀ, 8 ਸਾਲ ਦਾ ਵੀਰ ਦਾ ਸਫ਼ਰ ਤੇ 8 ਸਾਲ ਬਾਅਦ ਖਲੀਫਾ ਕੀਤਾ ਇਹ, ਵੇਖ ਲਓ ਕਿੰਨਾ ਸਬਰ ਜੇ ਵੀਰ 'ਚ।
ਨਹੀਂ।
ਠੀਕ ਹੈ ਜੀ।
ਤੇ ਭਾਈ ਕਰਨਾ ਹੀ ਚਾਹੀਦਾ, ਕਾਹਲੀ ਨਹੀਂ ਕਰਨੀ।
ਬਿਲਕੁਲ।
ਵਫਾਦਾਰੀ ਵਿਖਾਉਣੀ ਚਾਹੀਦੀ ਚੇਲੇ ਨੂੰ ਪਹਿਲਾਂ। ਅੱਜ ਕੱਲ੍ਹ ਮੈਂ ਇਹ ਵੀ ਸੁਣਿਆ ਚੇਲਿਆਂ ਦੇ ਮੂੰਹੋਂ, ਉਸਤਾਦ ਦੱਸਦਾ ਨਹੀਂ ਕੋਈ। ਉਸਤਾਦ ਨੂੰ ਪੁੱਛੋਗੇ ਤੇ ਦੱਸੂਗਾ ਉਸਤਾਦ।
ਬਿਲਕੁਲ।
ਘਰੇ ਬੈਠੇ ਤੇ ਆ ਨਹੀਂ ਜਾਂਦੇ।
ਬਿਲਕੁਲ, ਬਿਲਕੁਲ, ਇਹ ਵੀ ਮੈਂ ਗੱਲ ਕਹੂੰਗਾ, ਤੁਹਾਡੀ ਗੱਲ ਵੱਡੀ ਕਰਦਾ ਮੈਂ।
ਵੀ ਮੈਂ ਬੜਿਆਂ ਕੋਲ ਸੁਣਿਆ, ਬੜਿਆਂ ਕੋਲ ਸੁਣਿਆ ਜੇ ਅੱਜ ਤੱਕ ਜਿਹੜਾ ਮਿਲਦਾ ਹੋਵੇ, ਨਹੀਂ ਉਸਤਾਦ ਨੂੰ ਕੋਈ ਦੱਸਦਾ ਨਹੀਂ।
ਜੇ ਆਪਾਂ
ਜਾਓ, ਉਸਤਾਦ ਨਾਲ ਗੱਲਾਂ ਕਰੋ, ਪੁੱਛੋ, ਘਰੇ ਬਹੋ ਜਾ ਕੇ, ਬਿਦੋ ਉਹਨਾਂ ਨੂੰ, ਦੱਸੋ ਉਸਤਾਦ ਜੀ ਇਦਾਂ ਸਾਡਾ ਕਬੂਤਰ ਹੋਇਆ। ਜਦੋਂ ਆਪਾਂ ਫੋਨ ਨਹੀਂ ਕਰਨਾ, ਜਾ ਕੇ ਬਹਿਣਾ ਹੀ ਨਹੀਂ ਆ, ਤੇ ਆਉਣਾ ਕਿੱਦਾਂ? ਹੁਣ ਵੇਖ ਲਓ, ਕੁੰਡੇ ਭਾਈ ਨੂੰ ਪੁੱਛ ਲਓ, ਮੈਂ ਹਫ਼ਤੇ 'ਚ ਦੋ ਜਾਂ ਤਿੰਨ ਵਾਰੀ ਜਾਂਦਾ ਸੀ।
ਓਕੇ।
ਤੇ ਕਿਸੇ ਨਾ ਕਿਸੇ ਗੱਲ ਤੇ ਮੈਂ ਨਵਾਂ ਟੌਪਿਕ ਛੇੜਨਾ ਹੀ ਨਾ, ਉਸਤਾਦ ਜੀ ਆਹ ਗੱਲ ਹੈ, ਆਹ ਦੱਸਣੀ।
ਬਿਲਕੁਲ।
ਪੁੱਛੋਗੇ ਤੇ ਪੁੱਛਾਂਗੇ ਤੇ ਆਊਗਾ।
ਬਿਲਕੁਲ, ਬਿਲਕੁਲ।
ਏਦਾਂ ਘਰੇ ਬੈਠੇ ਤੇ ਆ ਨਹੀਂ ਜਾਣੀ ਵੀ ਦਾਣਾ ਪਾ ਲਿਆ ਤੇ ਬਸ ਉਡਾ ਲਏ ਤੇ ਆ ਜਾਣਾ, ਸ਼ੌਂਕ ਹੋ ਜਾਣਾ ਪੂਰਾ। ਆਪਾਂ ਨੂੰ ਥੋੜ੍ਹਾ ਆਪ ਵੀ ਕਰਨੀ ਪੈਣੀ ਹਿੰਮਤ।
ਇਹ ਗੱਲ ਬਿਲਕੁਲ ਸਹੀ ਹੈ।
ਚਲੋ ਸ਼ੁਰੂ ਤੋਂ ਹੀ ਹੈਗਾ ਸੀ ਵੀ ਡਾਰ ਲੰਮੀਆਂ ਹੀ ਉਡਾਰੀਆਂ ਮਾਰਨੀਆਂ ਵੀ ਗਾਂਹ ਦੀ ਗਾਂਹ।
ਚਲੋ ਮਹਾਰਾਜ ਨੇ ਅੱਜ ਬੁਲੰਦੀਆਂ ਤੇ ਲੈ ਕੇ ਆਇਆ ਵਾ। ਅੱਜ ਸੈਕਿੰਡ ਪ੍ਰਾਈਜ਼ 'ਚ ਮੋਟਰਸਾਈਕਲ ਮਿਲਿਆ ਵਾ। ਚਲੋ ਮਹਾਰਾਜ ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਪਹਿਲੀ ਵਾਰੀ ਕਰਾਈ ਸੀ ਮੈਂ 2023 ਚ ਇੱਥੇ ਘੜੋਲ ਝਣਕੇ ਉਸਤਾਦ ਹੋਣਾਂ ਉਡਾਈ, ਉਦੋਂ ਵੀ ਕਰਾਇਆ ਸੀ ਮੈਂ ਐਂਟਰੀ। ਓਕੇ। ਉਦੋਂ ਵੀ ਤੀਜਾ ਇਨਾਮ ਲੱਗਾ ਸੀ ਆਪਣਾ।
ਠੀਕ ਹੈ ਜੀ।
ਹਾਂਜੀ, ਫੇਰ 2024 ਚ ਕਰਾਈ, ਉਦੋਂ ਵੀ ਆਪਣਾ ਤੀਜਾ ਇਨਾਮ ਲੱਗਾ ਸੀ।
ਠੀਕ ਹੈ ਜੀ।
ਹਾਂਜੀ, ਉਦੋਂ ਵੀ 70 ਤੋਂ
ਐਤਕੀਂ ਆਪਣਾ ਆ ਗਿਆ ਦੂਜਾ ਇਨਾਮ।
ਹਾਂਜੀ, ਐਤਕੀਂ ਇਹ 'ਚ ਕਰਾਈ, ਇਹ 'ਚ ਵੀ ਪਹਿਲੀ ਵਾਰੀ ਕਰਾਈ।
ਠੀਕ ਹੈ ਜੀ।
ਬ੍ਰਦਰ ਕਬੂਤਰ।
ਬ੍ਰਦਰ ਗਰੁੱਪ ਕਬੂਤਰ ਕਲੱਬ।
ਇਹ 'ਚ ਵੀ ਬਾਬੇ ਨੇ ਮਾਣ ਬਖਸ਼ਿਆ।
ਹੁਣ ਵੀ ਮੈਂ ਅੱਜ ਰਿਕਾਰਡਿੰਗ ਸੁਣਦਾ ਪਿਆ ਸੀ ਵੀਰ ਜੀ ਹੋਣਾਂ ਦੀ, ਕੰਵਰ ਉਸਤਾਦ ਜੀ ਹੋਣੀਂ ਕੈਨੇਡਾ ਵਾਲਿਆਂ ਦੀ, ਦੋ ਮੋਟਰਸਾਈਕਲ ਅੱਸੂ ਚ ਅਨਾਉਂਸ ਕਰਤੇ ਆ ਜੀ ਉਹਨਾਂ ਨੇ।
ਤੇ ਤੀਜੇ ਦਾ ਆਂਹਦੇ ਆ ਵੀ ਤੀਜੇ ਦਾ ਵੀ ਸ਼ਾਇਦ।
ਹਾਂਜੀ, ਹਲੇ ਡਾਊਟ ਹੈਗਾ ਥੋੜ੍ਹਾ, ਕੋਈ ਨਹੀਂ, ਭਾਵੇਂ ਤੀਸਰਾ ਵੀ ਅਨਾਉਂਸ ਕਰ ਦੇਣ।
ਹਾਂਜੀ।
ਕੋਈ ਨਹੀਂ, ਮਹਾਰਾਜ ਭਲੀ ਕਰੇ। ਹਾਂਜੀ।
ਮੈਂ ਆਂਹਦਾ ਵੀ ਮਿਹਨਤ ਕਰੋ ਜੀ।
ਬਿਲਕੁਲ।
ਵੀ ਕਬੂਤਰਾਂ ਨੂੰ ਘੱਟੋ ਘੱਟ 18 ਘੰਟੇ ਤੇ ਦੇਣੇ ਹੀ ਪੈਣੇ।
ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ।
18 ਘੰਟੇ ਦਓਗੇ ਤੇ ਕਬੂਤਰ ਉੱਡਣੇ, ਜੇ ਨਹੀਂ ਤੇ ਮੈਂ ਕਰਕੇ ਵੇਖ ਲਿਆ, ਪਹਿਲਾਂ ਸਾਡਾ ਵੀ ਇਦਾਂ ਹੁੰਦਾ ਸੀ, ਬਸ ਦਾਣਾ ਪਾਣੀ ਪਾ ਲਿਆ ਬੰਦ, ਅਗਲੇ ਦਿਨ ਉਡਾ ਦੇਣੇ, ਇੱਕ ਉੱਡਣਾ, ਇੱਕ ਉੱਡਣਾ ਨਹੀਂ, ਦੋ ਉੱਡਣੇ, ਦੋ ਉੱਡਣੇ ਨਹੀਂ, ਇਦਾਂ ਹੁੰਦਾ।
ਇਹ ਗੱਲ ਬਿਲਕੁਲ, ਬਿਲਕੁਲ ਸਹੀ ਹੈ।
ਤੇ ਇੰਨਾ ਕੁ ਉਸਤਾਦ ਹੋਣਾ।
ਪੜ੍ਹਨਾ ਪੈਂਦਾ ਕਬੂਤਰਾਂ ਨੂੰ। ਉਹਨਾਂ ਦੇ ਵਿੱਚ ਰਵਾਂਗੇ ਤੇ ਫੇਰ ਹੀ ਪੜ੍ਹ ਪਾਵਾਂਗੇ, ਹੈਨਾ?
ਮੈਂ ਮੰਨੋਗੇ, 6 ਦਿਨ ਮੈਂ ਸੁੱਤਾ ਨਹੀਂ ਜੇ, 3-3 ਘੰਟੇ ਸੌਂਦਾ ਰਿਹਾ। ਤੇ ਝੋਕੇ ਵੱਜਦੇ ਹੁੰਦੇ, ਰੋਟੀ ਖਾਂਦੇ ਨੇ, ਮੰਮਾ ਗਾਲਾਂ ਕੱਢਦੇ ਹੁੰਦੇ ਵੀ ਸੌਂ ਲਿਆ ਕਰ, ਰੈਸਟ ਕਰ ਲਿਆ ਕਰ। ਮੈਂ ਨਹੀਂ ਮੰਮੀ, ਅੱਜ ਮਿਹਨਤ ਕਰਾਂਗੇ ਤੇ ਫਲ ਮਿਲੂਗਾ।
ਪਰ ਅੱਜ ਮੋਟਰਸਾਈਕਲ ਆਇਆ ਤੇ ਫਿਰ ਉਹ ਵੀ ਖੁਸ਼ ਹੋ ਗਿਆ, ਹੈਨਾ?
ਮੈਂ ਵੀ 2022 ਦੇ ਵਿੱਚ ਮੇਰੇ ਪੰਜ ਕਬੂਤਰ ਨਹੀਂ ਸੀ ਆਏ, ਪਹਿਲੀ ਸ਼ੀਲਡ ਉਡਾਈ।
ਓਕੇ।
تے چلو اوہ کوئی کیتا وی نہیں، موسم دا وی تہانوں پتا لوآں کنیاں وگیاں سی۔
ہاں جی، ہاں جی، بالکل۔
لگے سی وساکھ دے وچ۔ لگے۔ 46 ڈگری تک ٹیمپریچر گیا نویں۔
گیا وا، گیا، بالکل، کوئی شک والی گل نہیں ہے۔
چلو وی اودوں کبوتر سوہنے سی، اودوں وی چلو تھوڑی بہتی ہیرا پھیری ہوئی ہوؤگی، دانے پانی چ اگڑ پچھڑ ہو گئے ہون گے کبوتر۔ تے اودوں اپنے پنج کبوترنی آئی، اک پلے چ ای بہہ گئی، اوہ گولڈن مادی۔ اوکے۔ ہاں جی، تے اودوں بڑا من خراب ہویا، 3 دن میں بیمار رہیا، بڑا من خراب ہویا۔ اگلی واری آکھیا وی نہیں، وی محنت اگلی واری ڈبل کرنی، غلطیاں پھڑیاں فیر جیہڑیاں غلطیاں کیتیاں سی۔ بالکل۔ چلو ہن رب نے اگے لیاندا۔
کہندے نا پہلے ہاراں، جیہڑا ہاراں متھے لا لئیاں، جتاں آپے
جنا تک بھائی متھے نہیں نا لگدی، اونا تک بندہ بن ای نہیں سکدا۔
بالکل، سکھن نوں کچھ نہیں ملوگا نا۔
تے باقی دوجی گل رہی اے وی آپاں آکھ دیندے آں وی جوڑے، جوڑے ہن ویکھ لو، جوڑے استاد ہوناں بھیجے مینوں۔ اک کبوتر مل نہیں جے لیاندا۔
ٹھیک ہے جی۔
اک وی کی ہووے، سارے تن جوڑے استاد ہوناں لئے تے تناں جوڑیاں دے بچے اڈن ڈئے۔
لو جی، فیر آپاں ہن کرائیے فیر جوڑیاں دا شوق۔
آپاں آکھیے وی آپاں لکھ دا کبوتر لے آئیے، 3 لکھ دا، ویکھ لو استاد ہوناں ولوں جوڑے آئے، اوہناں نال کبوتر بنائے، بالکل۔ اوہ اڈن ڈئے، اک کبوتر مل لیا کے جوڑے نہیں لائے۔ اوکے۔ ہاں جی، جو آیا جے استاد گھروں ای آیا۔
لیاؤ فیر استاد جی ہوناں دے کرو ہینڈ اوور تے وکھائیے اوہ جوڑے استاد جی ہوناں نوں تے نالے استاد ਜੀ ہوناں نال کریے گلاں باتاں۔ ہاں جی استاد ਜੀ۔ استاد ਜੀ، جیہڑے جوڑے تسیں دتے ویر نوں، فیر اوہ گھر دی بریڈ بنا کے اوہ اگاڑی اوہناں دے دھیاں پت دتے ویر نوں جی؟
گھر دی بریڈ بنا کے کچھ وڈے جوڑے وی دتے اپنے۔
اوکے۔
ٹھیک ہے جی۔ گھر دی اپنی بریڈ دتی، پہلے وڈے جوڑے دتے، فیر اوہناں چوں ایتھوں بچے کڈھا کڈھا کے اوہناں دی اگاڑی بریڈ
مطلب سیٹ کیتے جوڑے۔ اوکے۔
باقی ہن اج کل چلو مہاراج دی دیا چلن ڈیا سارا۔
بالکل، بالکل، بہت پرانیاں نسلاں جداں کہ اوہنے ویر نے بہت سوہنے اوہناں چوں پرندے بنا کے اڈائے آ جی۔
ہاں جی، ہاں جی۔
ٹھیک ہے جی۔ تے اپنا وی من خوش ہوندا وا جی۔
ہاں جی، جے چیلا گانہہ جاوے تے اپنا وی من خوش ہوندا۔
بالکل، بالکل۔
پارٹی گانہہ تردی، کوئی نہ کوئی لے کے ترے گانہہ تے پتا لگدا وی سانوں وی۔ اوس طرح باقی اپنے استاد وڈے بیٹھے شمشیر استاد جی، اوہناں دا وی بڑا آپاں نوں یوگدان ہیگا۔ اوہ نکی نکی گل سمجھاندے سانوں۔ تے اسیں وی غور کردے آں کوئی نہ کوئی گل تے اوہناں دی، تے اوہ وی جے سانوں کوئی غلط لگے تاں اسیں وی کہہ دئی دا، ایس ویلے کیہڑی گل اے۔ بالکل۔ ٹھیک نہیں، روک ٹوک کر لیندے آں۔
وی مل ورت کے ای چلیا جاندا جی۔
ٹھیک نہیں؟ ہن اسیں کہیے اوہ آہ اسیں کر لئیے، اوہ کہن ایہہ نہیں چنگا لگدا، تے اسیں وی کہیے نہیں آہو چنگا لگدا، تے فیر اوہ وی غلط گل اے ساڈے واسطے۔
ہاں جی، بالکل، بالکل صحیح گل اے استاد جی۔
کیونکہ وڈے استاداں دا وی یوگدان ہونا ای چاہیدا ساڈے۔
بالکل۔
ٹھیک نہیں؟ سانوں جو وی دسیا اج توں وڈے استاد سانوں دسن ڈئے نیں، اسیں سکھن ڈئے آں۔ حال تک سکھن ڈئے آں۔ جے اگاڑیوں کوئی چیلا وی سکھاؤندا سانوں، اسیں اوہ وی سکھدے آں۔
بالکل۔
سانوں جنی
ایہہ کبوتر بازی ایہو جیہی اے استاد جی، ایہہ ختم نہیں ہو سکدی، جنا چر مرضی بندہ سکھدا رہوے، ہے نا جی۔
جنا چر مرضی کوئی سکھاندا رہوے، کوئی بچہ وی کوئی آن کے کہہ دے وی میں آہ چیز کرنی آ، تے میں کہنا وی ٹھیک اے، توں کرنی آ نا، تے ٹھیک اے، دکھا دے بھا، دس دے۔ بالکل۔ آپاں سکھدے آں تیرے کول۔
بالکل۔
اوہنوں اگے کرو، ایکسپیریمنٹ کر کے ویکھو۔ ہاں جی۔ فیر پتا لگدا وی کی گل ہوندی، کی بات۔
بالکل جی، رائٹ ہیگی گل۔
ٹھیک نئیں؟ جے اسیں اوہناں نوں ایویں کہی جائیے، "یار توں غلط ہیگا، توں سانوں غلط دسی جانا، غلط دسی جانا"، فیر وی پہلے چیک تے کرو، آپ وی چیک کر کے ویکھو وی ہے صحیح دسن ڈئے کہ غلط دسن ڈئے۔ ہاں جی۔ ٹھیک نئیں؟ ہن اسیں اوہنوں ایویں کہہ دئیے، "توں چھوٹا، میں استاد آں جی"، انکھ دے وچ تے آپاں نوں رہنا ای نئیں چاہیدا۔
بالکل، بالکل، بالکل صحیح گل اے جی۔
کیونکہ
کسے ویلے چھوٹے بندے وی اوہ گل دس جاندے آ وی جیہڑی آپاں نوں نئیں پتا ہوندی۔
نئیں سمجھ ہوندی سانوں۔
چاہے سمجھ وی ہوندی، کسے ویلے دماغ چ نئیں ہوندی وی آہ گل، فیر اوہ گل کر دیندا تے فیر ہاں کہیدا یار ہاں بالکل صحیح گل آ ایہدی۔
وی آہ گل ہیگی۔ ہاں جی، اس گلوں تے آپاں کہندے وی ٹھیک اے، جنی ایہہ توں سکھی جاندی کبوتر بازی آپاں اونی سکھی جاوے سگوں ودھیا۔ کیونکہ
استاد جی، کنے چیلے ہیگے اپنے؟
چیلے تے ہن میرے حساب نال گنتی نال 40، 45 تے ہون گے۔
40، 45 ہون گے۔
ہاں جی۔
ٹھیک اے جی۔
کیونکہ ہلے تے کوئی آئے۔
باقی کوئی گل نئیں، وڈی ویڈیو کراں گے استاد جی ہوناں دی، پراپر استاد جی ہوناں دی چھت تے جا کے اوتھے ویڈیو شوٹ کر کے تے اوہ وی تہاڈے روبرو لے کے آواں گے جی۔ ٹھیک اے جی، تے آؤ کراؤندے آں تہانوں پرندیاں دا شوق جی۔
سمپل جیہی اکھ جی۔
آ لو جی، استاد جی کہندے سمپل جیہی اکھ جی، باقی تسیں آپ دیکھ لیو۔ ٹھیک اے جی۔ استاد جی ہوناں نے اک گل دس تی آ، نالج دے تی آ۔ ٹھیک اے جی، سونو ویر جی ہوناں دی چھت تے۔ تے ہن اوہ کہندے ہور آپاں نالج ہلے نئیں دینی، فیر دواں گے ویڈیو دے وچ۔ ٹھیک اے جی، ایہہ پر پلا جی۔ ٹھیک اے جی۔ روہت ویرے، ایہہ کیہدی دھی آ جی؟
ایہہ استاد جی گولڈن کبوتری نئیں جیہڑی فرسٹ نمبر تے وکھائی آ؟
ہاں جی، ہاں جی۔
اوہدی دھی جے، تے جیہڑا اپنے کول استاد کول کستوری جوڑا آیا سی، اوہدی گانہہ پٹھے دی گانہہ گولڈن نال جوڑا لا کے اوہدی دھی جے اگے گانہہ۔ اوکے۔ گولڈن دے نال، کستوری جوڑے دے پٹھے دی۔
کستوری ہوندا، قصوری ہوندا۔
قصوری۔ جی، کستوری۔ قصوری۔
قصوری۔
کستوری۔ کستوری، قصوری۔
پاکستان دے وچ۔
ٹھیک اے جی۔ ایہہ اوہدی بلڈ لائن چوں جی، ٹھیک اے جی، ایہہ بیلنس جی ایہدا۔ ٹھیک ہو گیا جی۔
ایہدی گانہہ رانی دھی اے۔
جیہڑی رانی دھی آ، اوہ گاڑی ایہدی جی۔ تے ایہدے نال نر کیہڑا لگا جی؟ آہ ایہدے نال نر لگا جی۔ آہ لو جی، کھنڈے استاد جی ہوناں دے گھر دی بلڈ لائن جی ایہہ وی۔ آہ ایہدی اکھ جی۔ باقی تسیں آپ اندازہ لا لیو۔ ٹھیک اے جی۔ آہ ایہدا پر کندا جی، جھڑ کے سر ہو رہیا جی۔ ٹھیک ہو گیا جی۔ ٹھیک اے جی، ایہہ ایہدے پنجے جی۔
بازی ختم ہوئی اے، اندر ای اے، باہر نئیں کڈھے۔ فیر بازیاں چ نئیں۔
ایہہ جوڑا لگا جی، جو کہ کھنڈے استاد جی ہوناں لوایا وا جوڑا۔ تے ایہدے بچے اڈدے آ، ایہدے بچے اڈدے آ اپنے کول جی؟
اج تک اک بچہ نئیں جنا ایہدا بھجا، ایہہ نھیر کھڑے کھڑے اوداں۔ اوکے۔ اک بچہ نئیں جی بھجا۔
ٹھیک اے جی۔
ایہہ وی اوہدے کستوریاں چ۔
ایہہ سکا جے، ڈائریکٹ جے پت۔
آہ لو جی، ਡਾਇਰੈਕਟ ਪੁੱਤ ਜੇ ਕਸਤੂਰੀਆਂ ਚੋਂ۔ ٹھیک ہے جی، ایہہ ایہدی اکھ جی۔ آہ ایہدا پر کندا جی۔ ٹھیک ہے جی۔
اوہ سیبے والی مادی لگی سی اوہدے نال۔
اوکے۔ سیبے والی مادی لگی سی تے سیبے والا ای ماریا جی اوہناں نے۔ ایہہ بیلنس جی ایہدا۔ ٹھیک ہے جی۔
ایہہ پنجے۔
ایہہ ایہدے پنجے جی۔
ہیلو۔ اوہ روشن نوں پچھ لے، روشن نال جاندا۔
ایہہ فل ویو جی ایہدا جی۔ ٹھیک ہو گیا جی۔ ایہہ ایہدے نال کیہڑی مادی لگی اے جی؟
ایہدے نال چینی مادی۔
آہ چینی مادی دا کراؤ جی شوق استاد جی۔
ایہہ اوہدے چ چپڑیاں چ۔
آہ لو جی، ایہہ چینی مادی ہیگی چپڑیاں چوں۔
ایہدا وی ہر سال اک نہ اک بچہ آؤندا ای بھائی۔
اوکے، ایہہ جوڑے دا؟
ہاں جی۔
ایرکی کیہڑا سی ایہدا بچہ جی، جیہڑا اڈیا اپنے کول؟
ایرکی اوہ رہ گیا جی، اینڈلی ڈر۔
اوکے۔
آیا نہیں، گھر نہیں بیٹھ۔
ٹھیک ہو گیا، ٹھیک ہو گیا جی۔ ایہدا بیلنس جی۔ ایہہ پنجے جی ایہدے۔ ایہہ فل ویو جی۔
آہ لے، آہ۔
آہ لو جی۔
ایہہ دسو کیہڑا؟
ایہہ ڈب والا۔
ہیں؟
ڈب والا۔
ایہہ ڈب والا جے جی۔ ایہہ وی استاد جی ہوناں دے گھر دا؟
ہاں جی، ایہہ وی پتا نہیں، ایہہ نہیں، ایہہ آیا سی بھائی کول کتوں، توں میں لیاندا سی جوڑیا۔
اوکے۔
تے ہن پتا نہیں اے بھائی نوں واہوا چر دا، ایہناں نے پچھیا وی گھر دا پٹھا ای۔
نہیں، اپنے کول ای نیں، آپاں ہنے پچھ لینے۔ ہاں جی کھنڈے استاد جی، ایہہ پرندہ جیہڑا بھیجیا روہت ویر نوں، ایہہ گھر دا کہ آپاں نوں آیا کتوں جی؟ اوکے، ٹھیک ہو گیا، ٹھیک ہو گیا۔ اچھا، 4-5 سال ہو گئے، ٹھیک اے۔ اوکے۔ آہ لو جی، ایہدا بیلنس، ٹھیک اے جی۔ ایہدے پنجے جی۔ استاد جی، تانہہ کریو کبوتر، پنجے کتھے کھڑدا۔ تانہہ کرو، الٹا کر دیو۔
سدھا کر۔
سدھا کرو، سدھا کرو، کرو تانہہ اچا۔
سامنے۔
ਆਹ ਲਓ ਜੀ ਇਹਦੇ ਪੰਜੇ, ਠੀਕ ਹੈ ਜੀ। ਜਿੰਨਾ ਮਰਜ਼ੀ ਛਣਕ ਲਓ, ਪੰਜੇ ਉੱਥੇ ਰੱਖਦਾ ਜੀ। ਠੀਕ ਹੈ ਜੀ।
ਇਹ لگی ایہدے نال۔
ਉਹਦੇ ਨਾਲ ਇਹ ਮਾਦੀ ਲੱਗੀ ਹੈ ਜੀ। ਲਓ ਜੀ।
ایہہ پار دی مادی آپے بیٹھی۔
ایہہ ਪਾਰ ਦੀ ਮਾਦੀ ਲੱਥੀ ਸੀ ਜੀ ਵੀਰ ਦੇ ਕੋਲ। ਠੀਕ ਹੈ ਜੀ। ਪਲਕਾਂ ਚੈੱਕ ਕਰ ਲਓ, ਅੱਖ ਚੈੱਕ ਕਰ ਲਓ ਇਹਦੀ, ਸ਼ੌਂਕ ਕਰੋ ਅੱਖ ਦਾ ਇਹਦੀ ਦਾ। ਠੀਕ ਹੈ ਜੀ।
ਬੂਹੇ ਬند کر لا، اندر کر کے۔
ਠੀਕ ਹੋ ਗਿਆ। ਆਹ ਪਰ ਕੁੰਦਾ ਜੀ ਇਹਦਾ। ਠੀਕ ਹੈ ਜੀ। ਕਿੰਨਾ ਜਾਊਗੀ ਉਸਤਾਦ ਜੀ? ਪਿਓਰ ਆ ਕਿ ਕ੍ਰੋਸ ਵੱਜਿਆ?
ਨਹੀਂ، ایہہ
ਕ੍ਰੋਸ।
ਇਹ ਪਰ ਪੱਲਾ ਜੀ, ਠੀਕ ਹੈ ਜੀ। ਇਹ ਪਰ ਕੁੰਦਾ ਜੀ। ਇਹ ਦੂਸਰਾ ਪੱਲਾ ਜੀ। ਠੀਕ ਹੋ ਗਿਆ ਸਰ। ਆਹ ਲਓ ਜੀ, ਆਹ ਬੈਲੈਂਸ ਇਹਦਾ। ਝਾੜੇ ਪਏ ਹੋਏ ਆ, ਤਾਂ ਕਰਕੇ ਇਦਾਂ ਕਰਦੇ ਪਏ ਨੇ ਪਰਿੰਦੇ ਕਈ।
ਨੱਕ ਪھڑ دا۔
ਆਹ ਲਓ ਜੀ, ਇਹਦੇ ਪੰਜੇ, ਠੀਕ ਹੈ ਜੀ। ਠੀਕ ਹੋ ਗਿਆ ਉਸਤਾਦ ਜੀ। ਇਹ ਲਓ ਜੀ, ਇਹ ਜੋੜਾ ਸੀ ਜੋ ਕਿ ਤੁਹਾਨੂੰ ਵਿਖਾਇਆ। ਠੀਕ ਹੈ ਜੀ, ਕਰਾਓ ਇਹਦੀ ਅੱਖ ਦਾ ਸ਼ੌਂਕ ਉਸਤਾਦ ਜੀ।
ایہہ کیہدے نال لگا؟
ਇਹ ਮਾਦੀ ਕੀ?
ہاں جی۔
ਇਹ ਲਓ ਜੀ, ਇਹ ਵੀ ਮਾਦੀ।
ایہہ وی استاد دے گھر دے سلارے کبوتر دی مادی۔
ਇਹ ਲਓ ਜੀ। ਇਹ ਇਹਦਾ ਪਰ ਕੁੰਦਾ ਜੀ। ਠੀਕ ਹੈ ਜੀ, ਵਾਈਬ੍ਰੇਟ ਕਰਦੀ ਹੈ। ਠੀਕ ਹੋ ਗਿਆ ਜੀ, ਸਲੇਟਾ ਪਰ ਵਿੱਚ ਵੱਜਾ ਜੀ। ਬੈਲੈਂਸ ਚੈੱਕ ਕਰ ਲਓ ਤੁਸੀਂ ਇਹਦਾ ਵੀ। ਇਹ ਵੀ ਖੁੰਡੇ ਉਸਤਾਦ ਜੀ ਹੋਣਾਂ ਦੇ ਘਰ ਦੀ ਬਲੱਡ ਲਾਈਨ ਜੀ। ਠੀਕ ਹੈ ਜੀ, ਇਹ ਵੀ ਉਧਰੋਂ ਹੀ ਆਈ ਜੀ।
ਆਹ ਲਓ, ایہدے نال کیہدا نر لگا؟
ਆਹ ਲਓ ਜੀ,
چھڈی جو جیہڑے ویکھ لئے وچ۔
ایہہ کرو جی شوق۔ ٹھیک اے جی، ایہہ ایہدی اکھ جی، رنگ چیک کر لو، پلکاں چیک کر لو جی تسیں۔ ٹھیک اے جی۔
ایہہ کتھوں والا؟
ایہہ ترن تارن بھائی۔
آہ لو جی، ترن تارن نوں۔ ایہہ شمشیر استاد جی نے لیا کے دتا زیادہ تر ترن تارن۔ ہے شمشیر استاد جی؟
ہاں جی، ہاں جی، ترن تارن۔
تے جیہڑے گھروں آیا وا، اوہ وی آپاں نوں دسیا وا، ٹھیک اے جی، استاد جی ہوناں نے۔ سونو ویر دی چھت تے وی کافی ترن تارن نوں لیا کے چھڈے ہوئے نیں پرندے۔ ایہدا بچہ وی اڈیا ایتکی اپنے کول بھا جی؟
ہاں جی، اڈیا۔
کیہڑا بچہ سی ایہدا اپنے کول؟
ایہدا اینڈلی ڈارے رہ گئے، باقی 10 توں پار بہندا۔
اوکے، ٹھیک اے جی۔
توں پار ای بہندا۔
اوکے۔ آہ لو جی، آہ لو جی۔
ایہہ کیہدے نال لگے؟
ایہہ نہیں جی بلا، ایہہ ٹیڈی پٹھی نال لگا جی۔
آہ کرو ایہدا وی شوق جی۔ ایہدی اکھ جی۔ ایہہ پر کندا جی ایہدا۔
ایہدا اوداں چوگ بچہ ہوندا اے 12-1 وجے تک، نہیں۔
ٹھیک اے جی۔ چوگ بچے اڈدے جی ایہدے 12-1 وجے تک سکے، ٹھیک اے جی۔ پر نھیر دے اگاڑی کیہدا زور چلدا جی۔ وڈے دھاکے لے جاندا اوہ تے فیر بچہ سی جی، نھیر چ رہ گیا بچہ۔ ترنگیاں وشلاں والا ہیگا جی۔ ٹھیک اے جی، تن رنگ دیاں وشلاں پائیاں جی ویر جی ہوناں نے۔ آہ مادی لگی ایہدے نال جی؟
نہیں، نہیں، ایہہ سنگل، ایہہ کبوتر گیا، ایہہ کنڈے بھائی والا۔
اوکے، ٹھیک اے جی۔
ٹیڈی کبوتر جی۔
ایہہ کبوتری جی ٹیڈی۔
ٹیڈی پٹھا سی اک تے ٹیڈی مادی نہیں تہانوں میں کہیا سی؟
ہاں جی، ہاں جی۔
کالی کنی وچ۔
ہاں جی۔
اوہدیاں دھیاں، ایہدا پت دھی۔
اوکے۔ آہ لو جی۔
ایہدے پچھلی واری وی دو پٹھیاں پائیاں سی، ایتکی وی دو پائیاں۔
اوکے۔ ایہدی اکھ دا شوق۔ ٹھیک اے جی۔
ایہہ غلط آ۔
ٹھیک اے۔
آہ لو جی، پر پلے دا شوق کرو۔ ٹھیک اے جی۔ سلیٹی پر زیادہ تر ہیگا جی، آہ دیکھ لو، سلیٹا پر ہر کبوتر دے وچ ہیگا جی۔ باقی جنہاں نوں نالج اے جی، اوہ کمنٹ کر کے ضرور دسیو، ٹھیک اے جی، وی جیہڑے نویں ویر نیں اوہناں نوں وی پتا لگ سکے۔ ایہہ بیلنس جی ایہدا، آہ پنجے جی، سوری، ایہہ پنجے جی ایہدے، ایہہ ایہدا بیلنس جی۔ ٹھیک اے جی، اک پرندے دا کراواں گے شوق تہانوں ہرے پلیاں والے دا، ٹھیک اے جی۔
ਆ ਲੋ ਜੀ, ਹਰੇ ਰੰਗਾਂ ਵਾਲਾ, ਜੋ ਕਿ ਆਪਣੀ ਫਰਮਾਇਸ਼ ਤੇ ਵੀਰ ਕੋਲ ਮੰਗਾਇਆ ਜੇ ਖੁੱਡੇ ਕੋਲ। ਇਹ ਹਲੇ ਵੀਰ ਜੀ ਨੇ ਕਿੱਦਣ ਲਿਆਂਦਾ ਵੀਰ ਜੀ?
10 ਕੁ ਦਿਨ ਹੋਏ।
10 ਕੁ ਦਿਨ ਹੋ ਗਏ ਲਿਆਂਦੇ ਨੂੰ। ਠੀਕ ਹੈ ਜੀ, ਇਹ ਲਿਆਂਦਾ ਵਾ ਵੀਰ ਜੀ ਹੋਣਾਂ ਨੇ, ਇਹ ਉੱਡਿਆ ਨਹੀਂ ਹੈ ਜੀ ਉਸਤਾਦ ਜੀ, ਇਹ ਲਿਆਂਦਾ। ਆ ਲੋ ਜੀ, ਇਹ ਇਹਦਾ ਪਰ ਪੱਲਾ ਜੀ, ਹਰੇ ਰੰਗ ਲੱਗੇ ਹੋਏ ਜੀ ਤੇ ਡਾਰਾਂ ਖਾ ਖਾ ਕੇ ਪਰ ਘਸੇ ਵੀ ਜੀ ਇਹਦੇ। ਠੀਕ ਹੈ ਜੀ, ਬੜਾ ਗਰਮ ਹੈ ਉਸਤਾਦ ਜੀ। ਹਾਂ ਜੀ, ਪੂਰਾ ਜ਼ੋਰ ਹੈ ਜੀ। ਆ ਲੋ ਜੀ, ਇਹ ਇਹਦਾ ਬੈਲੈਂਸ ਜੀ।
ਗੋਲੇ ਗਾਲੇ ਵਾਲੇ ਖੁੱਡੇ ਨਹੀਂ ਰੱਖੇ ਕੋਈ ਤੇ?
ਠੀਕ ਹੈ ਜੀ।
ਗੋਲੇ।
ਇਹ ਇਹਦਾ ਬੈਲੈਂਸ ਜੀ। ਹਾਂ ਜੀ, ਇਹਦੇ ਪੰਜੇ ਜੀ। ਹਰੀਆਂ ਵਾਸ਼ਲਾਂ, ਵਾਸ਼ਲਾਂ ਵੀ ਹਰੀਆਂ ਪਾਈਆਂ ਜੀ ਉਸਤਾਦ ਜੀ, ਜਿੱਥੋਂ ਆਇਆ ਜੀ, ਹੈ ਨਾ? ਵਾਸ਼ਲ ਵੀ ਹਰੀ ਪਾਈ ਏ। ਹਰੇ ਰੰਗ ਨਾਲ ਖਾਸ ਪਿਆਰ ਲੱਗਦਾ ਉਹਦਾ ਵੀਰ ਦਾ। ਇਹ ਫੁੱਲ ਵਿਊ ਜੀ ਇਹਦਾ, ਤੇ ਬਹੁਤ ਹੀ ਜ਼ਿਆਦਾ ਗਰਮ ਜੀ, ਬਹੁਤ ਕਾਹਲਾ ਪੈ ਰਿਹਾ ਜੀ। ਲਓ, ਇਜਾਜ਼ਤ ਲੈਂਦੇ ਆਂ, ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।